ਕਿਨ ਭਾਈ ਇਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਤੇ ਜਦੋਂ ਤਾਈ ਹੜ ਹੜਾਂ ਦਾ ਪ੍ਰਕੋਪ ਪੰਜਾਬ ਚ ਵਾਪਰ ਰਿਹਾ ਉਦੋਂ ਤੇ ਸਾਡੇ ਜਥੇਬੰਦੀ ਲੱਗੀ ਹੋਈ ਆ ਤੇ ਅਸੀਂ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਸੀ ਕਾਫੀ ਜਥੇਬੰਦੀਆਂ ਅੱਗੇ ਆ ਰਹੀਆਂ ਅੱਜ ਆਪਣੇ ਜੋ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਹੋਏ ਕਵਰ ਵਿਜੇ ਪ੍ਰਤਾਪ ਸਿੰਘ ਜੀ ਜਿਹੜੇ ਕਿ ਪੰਜਾਬ ਦੀ ਇੱਕ ਇੱਕੋ ਇੱਕ ਆਵਾਜ਼ ਆ ਕਿ ਜਿਹੜੇ ਪੰਜਾਬ ਦੇ ਲੋਕਾਂ ਨਾਲ ਖੜਦੇ ਆ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਪਰ ਉਹਨਾਂ ਸਰਕਾਰ ਇਨੀ ਢੀਠ ਸਾਈ ਤੇ ਉਤਰੀ ਹੈ ਕਿ ਉਹਨਾਂ ਨੂੰ ਤੇ ਬਾਹਰ ਕਰ ਦਿੱਤਾ ਪਰ ਉਹਨਾਂ ਦੀ ਕੋਈ ਗੱਲ ਪੰਜਾਬ ਦੇ ਲੋਕਾਂ ਦੀ ਗੱਲ ਪੰਜਾਬ ਦਾ ਕੋਈ ਮਸਲਾ ਹੱਲ ਕਰਨ ਵਾਸਤੇ ਨਹੀਂ ਸੋਚਿਆ ਗਿਆ ਅੱਜ ਉਹ ਵੀ ਆਏ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਖਾਸ ਕਰਕੇ ਅਸੀਂ ਭਗਤ ਭੂਰਨ ਸਿੰਘ ਪਿੰਗਲਵਾੜਾ ਸੋਸਾਇਟੀ ਵੱਲੋਂ ਬੀਬੀ ਇੰਦਰਜੀਤ ਕੌਰ ਡਾਕਟਰ ਇੰਦਰਜੀਤ ਜੀ ਕੋਰ ਵੀ ਨਹੀਂ ਆਏ ਆ ਅਸੀਂ ਉਹਨਾਂ ਦਾ तहे ਦਿਲ ਤੋਂ ਧੰਨਵਾਦ ਕਰਦੇ ਆ ਕਿ ਉਹ ਬੜੀ ਸਰੀਰਕ ਦੇ ਕਈ ਕਸ਼ਟ ਹੋਣ ਦੇ ਬਾਵਜੂਦ ਵੀ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਆ ਲੋਕਾਂ ਦਾ ਦੁੱਖ ਦਰਦ ਨੂੰ ਸਮਝ ਰਹੇ ਆ ਤੇ ਮੇਰਾ ਖਿਆਲ ਹੈ ਕਿ ਇਹੋ ਜੀਆਂ ਸਖਸੀਤਾ ਜਦੋਂ ਅੱਗੇ ਆਉਣ ਗਿਆ ਤੇ ਮੇਰਾ ਖਿਆਲ ਹੈ ਕਿ ਸਾਰੀਆਂ ਹੋਰ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਮੇਰੇ ਖਿਆਲ ਸਰਕਾਰ ਤੇ ਆਪਣੇ ਹੱਥ ਖੜੇ ਕਰ ਚੁੱਕੀ ਆ ਆਪਾਂ ਨੂੰ ਇਹਨਾਂ ਭੈੜਾ ਭਰਾਵਾਂ ਦੀ ਬਾਹ ਫੜਨੀ ਚਾਹੀਦੀ ਆ ਕਿ ਜਿਹੜੇ ਇਸ ਵੇਲੇ ਬਹੁਤ ਵੱਡੀ ਮੁਸ਼ਕਲ 'ਚ ਘਰੇ ਹੋਏ ਆ ਤੇ ਪੰਜਾਬ ਦਾ ਬਹੁਤ ਵੱਡਾ ਏਰੀਆ ਪਹਿਲਾਂ ਤੇ ਇਹੋ ਹੀ ਬਿਆਸ ਦਰਿਆ ਦਾ ਤੇ ਸਤਲੁਜ ਦਾ ਸੀ ਹੁਣ ਉਧਰ ਆ ਰਾਵੀ ਵਾਲੇ ਪਾਸੇ ਵੀ ਬਹੁਤ ਵੱਡੀ ਮਾਰ ਪੈ ਰਹੀ ਆ ਉਹ ਕੱਲ ਅਸੀਂ ਉਧਰ ਵੀ ਵੇਖਿਆ ਕਿ ਉਹ ਵੀ ਬਹੁਤ ਪਿੰਡ ਜਿਹੜੇ ਆ ਕਿ ਰਸਤਿਆਂ ਤੋਂ ਕੱਟ ਚੁੱਕੇ ਆ ਉਹਨਾਂ ਦੇ ਚਾਰ ਚੁਫੇਰੇ ਪਾਣੀ ਆ ਉੱਥੇ ਜਾਣ ਵਾਸਤੇ ਵੀ ਬੇੜੀ ਤੋਂ ਬੋਟਾਂ ਤੋਂ ਸਵਾਏ ਕੋਈ ਸਾਧਨ ਨਹੀਂਗਾ ਇਸ ਕਰਕੇ ਅਸੀਂ ਹੋਰ ਸੰਸਥਾਵਾਂ ਕਹਿੰਦੇ ਬੋਟਾਂ ਦਾ ਪ੍ਰਬੰਧ ਕੀਤਾ ਜਾਵੇ ਦਵਾਈ ਦਾਰੂ ਦਾ ਪ੍ਰਬੰਧ ਕਰਕੇ ਸਾਰੇ ਜਣੇ ਆਪੋ ਆਪਣੇ ਮੋਰਚੇ ਸੁਭਾੜੀਏ ਆਪਾਂ ਇਹਨਾਂ ਲੋਕਾਂ ਨੂੰ ਬਚਾਈਏ ਸਰ 9 ਦਿਨ ਤੋਂ ਜਿਆਦਾ ਇੱਥੇ ਹੋ ਜਿਹਾ ਹੈ ਪ੍ਰਸ਼ਾਸਨ ਵੱਲੋਂ ਕੋਈ ਢੰਗ ਪੂਕਤਾ ਪ੍ਰਬੰਧ ਨਹੀਂ ਕਈ ਅਜੇ ਐਸੇ ਘਰ ਨੇ ਉਹਨਾਂ ਤੱਕ ਬੇਟੀਆਂ ਤੱਕ ਜਾਂ ਕੋਈ ਚੀਜ਼ ਦਾ ਨਹੀਂ ਪਹੁੰਚਿਆ ਉਹਨਾਂ ਦੇ ਪਰਿਵਾਰ ਜਾਂ ਘਰ ਦੀ ਜਿਹੜੇ ਸਮਾਨ ਉੱਥੇ ਰਵਾਂਦਾ ਹੈ ਪ੍ਰਸ਼ਾਸਨ ਦੀ ਇਹ ਜਿਹੀ ਬੁਰੀ ਨਲਾਇਕੀ ਸਾਡੇ ਲੋਕੀ ਉਹਨਾਂ ਦੀ ਮੱਤ ਕੀਤੀ ਜਾਏ ਕੋਈ ਨਹੀਂ ਅਸੀਂ ਤੇ ਜਿੰਨੇ ਜੋਗੇ ਹੈਗੇ ਆ ਲੱਗੇ ਹੋਏ ਆ ਇੱਥੇ ਪਹਿਲਾਂ ਵੀ ਆਏ ਆ ਕੋ ਚਾਰ ਵਾਰੀਆਂ ਜਿੱਥੇ-ਤਿੱਥੇ ਅਸੀਂ ਪਹੁੰਚ ਕਰ ਸਕਦੇ ਕੱਲ ਵੀ ਉੱਥੇ ਦੋ ਤਿੰਨ ਪਿੰਡਾਂ ਚ ਅਸੀਂ ਪਾਣੀ ਪੂਣੀ ਪਹਚਾਇਆ ਉੱਥੇ ਸultanpur ਲੋਧੀ ਦੇ ਏਰੀਆ ਚ ਸਾਡੀ ਟੀਮ ਉਦੋਂ ਤੋਂ ਹੀ ਲੱਗੀ ਹੋਈ ਆ ਉਹਨਾਂ ਨੇ ਉਹ ਜਿਹੜੇ 16 ਪਿੰਡ ਪਾਣੀ ਚ ਕਿਰੇ ਉਥੋਂ ਤੱਕ ਉਹਨਾਂ ਨੇ ਹਰ ਇੱਕ ਘਰ ਤੱਕ ਪਹੁੰਚ ਕੀਤੀ ਆ ਪਰ ਅਸੀਂ ਫਿਰ ਵੀ ਅਪੀਲ ਕਰਦੇ ਆ ਕਿ ਚਲੋ ਜਿੰਨੀ ਕਿ ਸਾਡੀ ਸਮਰੱਥਾ ਸੀ ਵੀ ਲੱਗੇ ਹੋਏ ਆ ਹੋਰ ਵੀ ਸਮਰੱਥਾਬਾਨ ਪਾਰਟੀਆਂ ਵੀ ਹੈਗੀਆਂ ਧਾਰਮਿਕ ਸੰਸਥਾਵਾਂ ਵੀ ਹੈਗੀਆਂ ਉਸ ਸੰਸਥਾਵਾਂ ਲੱਗੀਆਂ ਹੋਈਆਂ ਜਿੱਦਾਂ ਬਾਬਾ ਸੁਖਾ ਸਿੰਘ ਜੀ ਹੋਣੀ ਬੰਦ ਦੇ ਮਜ਼ਬੂਤੀ ਵਾਸਤੇ ਬਾਬਾ ਬਿਲੀ ਚੰਦ ਦਲਵਾਲੇ ਬਾਬਾ ਅਵਤਾਰ ਸਿੰਘ ਹੋਣੀ ਮੋਰਚਾ ਲਾਇਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜੇ ਉਹ ਇਹ ਬੰਦ ਟੁੱਟ ਜਾਂਦਾ ਤੇ ਮੇਰਾ ਖਿਆਲ ਹੈ ਕਿ ਹੋਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਪਰਾ ਦੇਖੇ ਘਰਮ ਦੇ ਲਾਗੇ ਤੁਸੀਂ ਪਹੁੰਚੇ ਸਰਵੇ ਕਰਨ ਕੀ ਹੈ ਸਾਰਾ ਦੇਖੋ ਸਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜੋ ਹਰੀਕੇ ਪਤਨ ਦਾ ਏਰੀਆ ਹੈ ਉਸ ਸਾਈਡ ਦੇ ਵਿੱਚ ਹੜ ਆਇਆ ਹੈ ਹਰ ਕਾਰਨ ਬਹੁਤ سارے ਲੋਕ ਬੇਗਰ ਹੋ ਗਏ ਨੇ ਔਰ ਬਹੁਤ سارے ਪਰਿਵਾਰ ਡਿਸਪਲੇਸ ਹੋ ਗਏ ਨੇ ਤੈਸ ਕਰਕੇ ਦੇਖੋ ਅਸੀਂ ਉਹਨਾਂ ਦਾ ਹਾਲਚਲ ਵੇਖਣ ਵਾਸਤੇ ਔਰ ਖਾਸ ਕਰਕੇ ਸਾਡੇ ਪਿੰਗਲ ਵਾਲੇ ਤੋਂ ਬੀਬੀ ਜੀ ਆਏ ਨੇ ਡਾਕਟਰ 인ਦਰਜੀਤ ਕੌਰ ਜੀ ते राहत वास्ते वातेण पीने का समान अभी लेके आए हाँ तो असं तो देखो बहुत थोड़ा ही कर सकते हाँ और अपने हिसाब के नाल कर रहे हाँ तो एक तो है कि अभी देख लेवे कि की की परेशानी है तो फिर देखो उधर जाके अम्बरसर लोगों कह के जो भी सेवा हो सकती है सेवा असी करावे एक चीज़ जो लोग ये कह रहे हैं कि देखो ਇਧਰ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਹੈ ਨਾਲ ਦੇ ਜਿਹੜੇ ਗੁਰਦੁਆਰੇ ਨੇ ਬਾਬਾ ਬੀਦੀ ਚੰਦ ਜੀ ਦਾ ਗੁਰਦੁਆਰਾ ਹੈ ਜਾਂ ਆਪਣੇ ਬਾਪੂ ਜੀ ਨੇ ترਸੇਮ ਸਿੰਘ ਦੀ ਇਹਨਾਂ ਦੀ ਟੀਮ ਜਿਹੜੀ ਹੈ ਇਹ ਸਾਰੇ ਲੋਕ ਮਤਲਬ ਇਥੇ ਰਾਹਤ ਸਮਗਰੀ ਪ੍ਰੋਵਾਈਡ ਕਰਾ ਰਹੇ ਨੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ ਅਸੀਂ ਹਾਈ ਲੈਵਲ ਤੇ ਅਸੀਂ ਕਹਾਂਗੇ ਕਿ ਹਾਂ ਇਹ ਸਾਰਾ ਕੰਮ ਇਧਰ ਪ੍ਰਸ਼ਾਸਨ ਵੱਲੋਂ ਹੋਣਾ ਚਾਹੀਦਾ ਹੈ ਦੂਸਰੀ ਗੱਲ ਕਿ ਜੋ ਪਾਣੀ ਜਾਦਾ ਆ ਰਿਹਾ ਹੈ ਇਹ ਵੀ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈ वाटर मैनेजमेंट डिपार्टमेंट है उन्होंने भी कह के असी कोशिश करा कि हाँ जो पानी का बहाव ज्यादा है उन्होंने थोड़ा किया जाए ता जो बहुत ज़्यादा परेशानी है खास करके सारे देखो लोग इधर रह रहे हैं और इन्ह की खेती गृहस्थी दूजे पास है यह सारा नुकसान बहुत ज़्यादा होया है उसी देख सकते हो कि पेड़ दे, थले के थले किस तरीके रह रहे हैं और बहुत ज़्यादा परेशानी है ਅਸੀਂ ਕੋਈ ਇਹਨੂੰ ਮਤਲਬ ਪੋਲਿਟਿਕਲ ਰੰਗਤ ਨਹੀਂ ਦੇ ਰਹੇ ਹਾਂ ਸਾਡਾ ਇਹ ਮਕਸਦ ਹੈ ਕਿ ਦੇਖਣਾ ਲੋਕਾਂ ਦੇ ਨਾਲ ਗਲਬਾਤ ਕਰਨਾ ਔਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਇਹਨਾਂ ਦੇ ਨਾਲ ਮੁਲਾਕਾਤ ਕਰਨਾ ਔਰ ਇਹਨਾਂ ਦੇ ਨਾਲ ਮਤਲਬ ਅਸੀਂ ਕਿ ਅਸੀਂ ਤੁਹਾਡ ਅਸੀਂ ਇਹ ਕਰ ਰਹੇ ਹਾਂ ਕਿ ਅਸੀਂ ਤੁਹਾਡੇ ਨਾਲ ਹਾਂ ਔਰ ਪ੍ਰਸ਼ਾਸਨ ਦੇਖੋ ਇਥੇ ਬਿਲਕੁਲ ਹੀ ਗਾਇਬ ਹੈ ਪ੍ਰਸ਼ਾਸਨ ਨੂੰ ਅਸੀਂ ਕਹਾਂਗੇ ਕਿ ਹਾਂ ਉਹ ਇਹਨਾਂ ਨੂੰ ਹਰ ਤਰੀਕੇ ਦੇ ਨਾਲ ਸਹਿਯੋਗ ਕਰੇ ਤੇ ਏਹੀ ਗੱਲ ਹੈ ਬਾਗਿਤਾਉ ਹੋਰ ਕੁਝ ਕੁਛ ਨਾ ਹੈ ਤਾਂ ਦੱਸੋ ਤੁਸੀਂ ਰਹੇ تھے ਕਿ ਤੁਹਾਡੇ ਲੋ ਕਿਹੜੀ ਰਾਹ ਸਮਝ ਰਹੀ ਹੁਣ ਜਿਹੜੀ ਇਹ ਹਾੜੀ ਮੈਂ ਦੇਖੋ ਅਸੀਂ ਤਾਂ ਪਿੰਗਲਵਾੜਾ ਵੱਲੋਂ ਦੇਖੋ ਬੀਬੀ ਜੀ ਆਏ ਹੋਏ ਨੇ ਅਸੀਂ ਲੈ ਕੇ ਇਸ ਵੇਲੇ ਪਿੰਗਲਵਾੜਾ ਵੱਲੋਂ ਆਏ ਹਾਂ ਤੇ ਬਾਕੀ ਖਾਣ ਪੀਣ ਵਾਲ ਸਹੀ ਦੇਖੋ ਪਾਣੀ ਦੀਆਂ ਬੋਤਲਾਂ ਉਹ ਸਾਰੇ ਦੇਖੋ ਬੀਬੀਆਂ ਦੇ ਕੋਲ ਬਾਕੀ ਬਿਸਕੁਟ ਜਾਂ ਅਸੀਂ ਰਾਸ਼ਨ ਵੀ ਲੈ ਕੇ ਆਏ ਹਾਂ ਜੋ ਲੰਗਰ ਵਾਸਤੇ ਸਮਗਰੀ ਲੈ ਕੇ ਆਏ ਹਾਂ ਤਾਂ ਸਾਰਾ ਚੀਜ਼ ਅਸੀਂ ਕਰ ਰਹੇ ਹਾਂ ਬਾਗਦੇ ਸਿੰਘ ਨੂੰ ਤਸਾਂਗੇ اور ਅਸੀਂ ਆਉਂਦੇ ਰਹਾਂਗੇ ਜੀ ਠੀਕ ਹੈ ਜੀ ਥੈਂਕ ਯੂ